ਇਸ ਵੇਲੇ ਜੀ ਅਸੀਂ ਦੁਕਾਨ ਤੇ ਮੌਜੂਦ ਹੋ ਗਏ ਤੇ ਸਾਹਮਣੇ ਦਵਾਰ ਆ, ਇੱਥੋਂ ਹੀ ਮੱਥਾ ਟੇਕਣ ਜਾਵਾਂਗੇ ਜਵਾਲਾ ਜੀ ਦੇ ਅੰਦਰ ਸਾਹਮਣੇ। ਤੇ ਇਸ ਵੇਲੇ ਅਸੀਂ ਇੱਥੇ ਮੌਜੂਦ ਹਾਂ, ਅਸੀਂ ਪ੍ਰਸ਼ਾਦ ਲੈ ਰਹੇ ਹਾਂ। ਤੇ ਅਸੀਂ ਪ੍ਰਸ਼ਾਦ ਲੈ ਰਹੇ ਹਾਂ ਇੱਥੋਂ। ਇਸ ਵੇਲੇ ਜੀ ਅਸੀਂ ਭੇਟਾ ਲੈ ਲਈ ਆ ਤੇ ਅਸੀਂ ਜਾ ਰਹੇ ਹਾਂ ਮੱਥਾ ਟੇਕਣ। ਤੇ ਤੁਹਾਨੂੰ ਇੱਥੋਂ ਦਾ ਵਿਊ ਦਿਖਾ ਦਿੰਦਾ ਮੈਂ ਜਵਾਲਾ ਜੀ ਦਾ ਬਾਹਰ ਦਾ। ਇਸ ਸਾਈਡ ਦਾ ਇੱਥੋਂ ਦਾ ਵਿਊ ਕੁਛ ਇਸ ਤਰ੍ਹਾਂ ਦਾ ਦੇਖ ਸਕਦੇ ਹੋ। ਇਸ ਵੇਲੇ ਜੀ ਅਸੀਂ ਆ ਗਏ ਆ ਜਵਾਲਾ ਮਈਆ ਜੀ ਦੇ ਅੰਦਰ ਦੀਵਾਰ ਤੇ ਇੱਥੇ। ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਸਾਰੇ ਇੱਥੇ ਮੌਜੂਦ ਆ। ਤੇ ਤੁਹਾਨੂੰ ਦਰਸ਼ਨ ਕਰਾ ਦੂੰ। ਲੋਕ ਇਸ ਤਰ੍ਹਾਂ ਦਾ ਕੁਛ ਇੱਥੋਂ ਦਾ ਸਾਰਾ। ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਜੀ ਆਪਾਂ ਲਾਈਨ 'ਚ ਲੱਗ ਗਏ ਤੇ ਤੁਸੀਂ ਦੇਖ ਸਕਦੇ ਹੋ ਰਸ਼ ਕਿੰਨਾ ਪੈ ਰਿਹਾ ਬੈਕ ਸਾਈਡ। ਇਸ ਸਾਈਡ ਅਸੀਂ ਲਾਈਨ 'ਚ ਲੱਗ ਗਏ ਸਾਰੇ ਆਪਣੇ ਜਿੰਨੇ ਵੀ ਸਾਥੀ ਨੇ। ਤੇ ਇਸ ਵੇਲੇ ਆਪਾਂ ਮੌਜੂਦ ਆ ਇੱਥੇ ਲਾਈਨ 'ਚ ਲੱਗ ਚੁੱਕੇ ਆ। ਤੇ ਇਹ ਦਵਾਰ ਹੈ ਜੀ, ਇੱਥੋਂ ਗੇਟ ਆ। ਤੇ ਨਾਰੀਅਲ ਇੱਥੇ ਜਮ੍ਹਾਂ ਕਰੀ ਜਾ ਰਹੇ ਆ ਸਾਰੇ ਕਿ ਨਾਰੀਅਲ ਇੱਥੇ ਰੱਖ ਦਿਓ, ਨਾਰੀਅਲ ਇੱਥੇ ਰੱਖ ਦਿਓ। ਬੋਲ ਸਾਚੇ ਦਰਬਾਰ ਕੀ ਜੈ। ਲਓ ਜੀ, ਬਰਸਾਤ ਸ਼ੁਰੂ ਹੋ ਗਈ ਜੀ, ਬਰਸਾਤ ਸ਼ੁਰੂ ਹੋ ਗਈ ਇੱਥੇ। ਤੇ ਅਸੀਂ ਟਾਈਮ ਸਿਰ ਹੀ ਅੰਦਰ ਆ ਗਏ ਸ਼ੈੱਡ 'ਚ। ਬਰਸਾਤ ਸ਼ੁਰੂ ਹੋ ਗਈ ਜੀ ਬਾਹਰ, ਦੇਖ ਸਕਦੇ ਹੋ। ਮੌਸਮ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਬਰਸਾਤ ਸ਼ੁਰੂ ਹੋ ਜਾਏ, ਤੇ ਬਰਸਾਤ ਸ਼ੁਰੂ ਹੋ ਗਈ ਜੀ, ਦੇਖ ਲਓ ਤੁਸੀਂ। ਪਹਿਲਾਂ ਜਿੰਨੀ ਸੰਗਤ ਸੀ ਸਾਰੀ ਬਾਹਰ ਖਲੋਤੀ, ਹੁਣ ਸਾਰੀ ਬਰਸਾਤ ਪੈਣ ਦੇ ਨਾਲ ਸਾਰੀ ਅੰਦਰ ਆ ਗਈ ਸੰਗਤ ਉੱਠ ਕੇ ਲਾਈਨ 'ਚ ਲੱਗਣ ਵਾਸਤੇ। ਤੇ ਇਸ ਸਾਈਡ ਲਾਈਨਾਂ ਲੱਗਣ ਲੱਗ ਪਈਆਂ ਵੱਡੀਆਂ ਵੱਡੀਆਂ। ਤੇ ਬਰਸਾਤ ਸ਼ੁਰੂ ਹੋ ਗਈ, ਤੁਸੀਂ ਦੇਖ ਲਓ। ਰਿੰਕੇ ਹੋਰੀ ਅਗਲੇ ਬੰਨੇ, ਜੈ ਮਾਤਾ ਦੀ। ਓਏ ਓਏ, ਤੈਨੂੰ ਨਹੀਂ ਨਹੀਂ। ਜੈ ਮਾਤਾ ਦੀ। ਓਏ ਲੰਬੜ, ਉਹ ਮਿਲ ਗਏ ਆਪਣੇ ਸਾਥੀ, ਮਿਲ ਗਏ ਜੀ ਆਪਣੇ ਸਾਥੀ, ਬੱਬੀ ਹੋਰੀ ਮਿਲ ਗਏ, ਬੱਬੀ ਅੰਕਲ ਮਿਲ ਗਏ ਉੱਥੇ, ਉਹ ਦੇਖੋ ਸਾਹਮਣੇ ਉੱਥੇ ਨੁੱਕਰ ਤੇ। ਤੇ ਲੰਬੜ ਮਿਲ ਗਿਆ ਜੀ, ਬੱਬੀ ਅੰਕਲ ਮਿਲ ਗਏ ਨੇ। ਜੈ ਹੋ, ਜੈ ਮਾਤਾ ਦੀ। ਜੈ ਹੋ, ਹਰੀ ਲੋ ਜੀ, ਆਪਣੇ ਸਾਥੀ ਮਿਲ ਗਏ ਡੇਰਾ ਬਾਬਾ ਨਾਨਕ ਵਾਲੇ, ਜਿੰਨੇ ਵੀ ਆ ਸਾਰੇ ਟੋਟਲ। ਜੈ ਹੋ। ਜੈ ਮਾਤਾ ਦੀ, ਜੈ ਮਾਤਾ ਦੀ। ਇਸ ਵੇਲੇ ਜੀ ਅਸੀਂ ਆ ਗਏ ਦੀਵਾਰ ਦੇ ਨੇੜੇ, ਤੁਸੀਂ ਦੇਖ ਸਕਦੇ ਹੋ, ਸਾਹਮਣੇ ਦੇਖੋ। ਤੇ ਇਸ ਸਾਈਡ ਅਸੀਂ ਸਾਰੇ ਸਾਥੀ ਜਿੰਨੇ ਵੀ ਆ। ਇਸ ਵੇਲੇ ਅਸੀਂ ਆ ਗਏ ਦੀਵਾਰ ਦੇ ਨੇੜੇ ਬਿਲਕੁਲ। ਮੱਥਾ ਟੇਕਾਂਗੇ, ਅੰਦਰ ਦਰਸ਼ਨ ਕਰਾਵਾਂਗੇ, ਜੇ ਦਰਸ਼ਨ ਕਰਨ ਦਿੱਤੇ ਤਾਂ ਉਹਨਾਂ ਨੇ। ਬਰਸਾਤ ਅਜੇ ਪੈ ਰਹੀ ਮੱਠੀ ਮੱਠੀ। ਇਸ ਵੇਲੇ ਜੀ ਇਸ ਸਾਈਡ ਦੇਖ ਲਓ ਮਹਾਮਾਈ ਦੇ ਸ਼ੇਰ। ਤੇ ਇਸ ਵੇਲੇ ਇੱਥੇ ਫੁੱਲ ਚੜਾਏ ਜਾ ਰਹੇ, ਸਾਰੇ ਦਾਨ ਪਾਤਰ ਆ। ਇਸ ਸਾਈਡ ਤੁਸੀਂ ਦੇਖ ਲਓ, ਅੰਦਰ ਦੀਵਾਰ ਹੈ ਜੀ ਅੰਦਰ। ਅਗਰ ਵੀਡੀਓ ਬਣਾਉਣ ਦਿੱਤੀ ਅੰਦਰ ਤਾਂ ਵੀਡੀਓ ਬਣਾ ਲਾਂਗੇ, ਨਹੀਂ ਤਾਂ ਫਿਰ ਮੁਸ਼ਕਲ ਹੋਏਗੀ। ਇਸ ਵੇਲੇ ਜੀ ਅਸੀਂ ਆ ਗਏ ਹਾਂ ਅੰਦਰ, ਦਰਸ਼ਨ ਅਸੀਂ ਕਰ ਲਏ ਤੇ ਇਸ ਵੇਲੇ ਇੱਥੇ ਆ ਗਏ ਹਾਂ ਛਤਰ ਤੇ, ਜਿੱਥੇ ਛਤਰ ਆ ਤੇ ਇੱਧਰ ਮਹਾਮਾਈ ਦੀ ਮੂਰਤੀ ਆ ਤੇ ਇਸ ਸਾਈਡ ਵੀ, ਇਸ ਸਾਈਡ ਵੀ, ਇਸ ਸਾਈਡ ਵੀ, ਸਾਰੇ ਬੰਨੇ ਮੂਰਤੀਆਂ ਨੇ। ਇਹ ਹਾਲ ਆ ਬੜਾ ਤਗੜਾ ਤੇ ਇਹ ਛਤਰ ਆ ਜਿਹੜਾ ਕਿ ਢਾਹ ਗਿਆ ਸੀ। ਤੁਸੀਂ ਦੇਖ ਸਕਦੇ ਹੋ ਜਿੱਥੋਂ ਜਵਾਲਾ ਮਾਈ ਜੀ ਜਿਹੜੇ ਪ੍ਰਗਟ ਹੋ ਗਏ ਸੀ ਬਾਅਦ ਚ ਦੁਬਾਰਾ। ਇਸ ਵੇਲੇ ਜੀ ਅਸੀਂ ਆ ਗਏ ਹਾਂ ਜਿੱਧਰ ਮਹਾਮਾਈ ਦਾ ਵਿਸ਼ਰਾਮ ਘਰ ਆ ਤੇ ਇਸ ਸਮੇਂ ਇਸ ਸਾਈਡ ਅਸੀਂ ਖਲੋਤੇ ਹਾਂ। ਇਸ ਸਾਈਡ ਇਹ ਮਹਾਮਾਈ ਦਾ ਵਿਸ਼ਰਾਮ ਬੈੱਡ ਆ, ਜਿੱਥੇ ਵਿਸ਼ਰਾਮ ਕਰਦੇ ਨੇ। ਇਸ ਵੇਲੇ ਜੀ ਅਸੀਂ ਮੱਥਾ ਟੇਕ ਕੇ ਆ ਚੁੱਕੇ ਹਾਂ ਵਾਪਸੀ ਤੇ ਅਸੀਂ ਫੇਰ ਆ ਗਏ ਹਾਂ ਜਿਹੜੇ ਮੰਦਰਾਂ ਲਾਗੇ ਵੀਡੀਓ ਬਣਾਈ ਸੀ ਉਸ ਸਾਈਡ। ਅਸੀਂ ਛੇ ਜਣੇ ਆ, ਮੱਥਾ ਟੇਕ ਕੇ ਆ ਗਏ ਅਸੀਂ ਇਸ ਵੇਲੇ ਤੇ ਅਸੀਂ ਜਾ ਰਹੇ ਹਾਂ ਰੂਮ 'ਚ। ਰੂਮ 'ਚ ਜਾ ਕੇ ਡਿਸਾਈਡ ਕਰਦੇ ਹਾਂ ਅਸੀਂ ਇਸ ਵੇਲੇ ਕਿੱਥੇ ਜਾਵਾਂਗੇ ਅਗਲੇ ਬੰਨੇ। ਫਿਰ ਉਸ ਤੋਂ ਬਾਅਦ ਦੇਖਦੇ ਹਾਂ, ਜਦੋਂ ਉੱਥੋਂ ਤੁਰਦੇ ਹਾਂ ਤੇ ਫਿਰ ਤੁਹਾਨੂੰ ਫਿਰ ਦੱਸਾਂਗੇ ਕਿ ਹਾਂ ਵੀ ਕੀ ਕੀ ਕਰ ਰਹੇ ਹਾਂ, ਕੀ ਕੀ ਐਕਟੀਵਿਟੀ ਹੈਗੀ ਸਾਡੀ। ਬਰਸਾਤ ਬੰਦ ਹੋ ਗਈ ਆ। ਤੇ ਬਾਕੀ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸ ਵੇਲੇ ਜੀ ਸਾਡੀ ਵਾਪਸੀ ਹੋ ਰਹੀ ਹੈ, ਬਾਈਕਾਂ ਅਸੀਂ ਤਿਆਰ ਕਰ ਲਈਆਂ ਤੇ ਆਪਾਂ ਇਸ ਵੇਲੇ ਮੌਜੂਦ ਹਾਂ ਜਵਾਲਾ ਜੀ। ਤੇ ਆਪਣੇ ਬਾਈ ਜੀ है सागर भाई जी, इनके पास हम रुकते हैं हर साल ही। तो सर का नंबर है वो मैं दे दूंगा, स्क्रीनशॉट में आपको बता दूंगा, तो देख लेना। ये सर है हमारे सागर भाई, जहाँ पे हम इनके कमरों में रुके थे, ऊपर भी हैं नीचे भी हैं कमरे इनके। तो इन्होंने देखिए बक्से रखे हुए हैं कैसे।
ਤੇ ਜਦੋਂ ਵੀ ਤੁਸੀਂ ਇੱਥੇ ਜਵਾਲਾ ਜੀ ਆਓ, ਅਗਰ ਸਟੇ ਕਰਨਾ ਹੋਏ ਤਾਂ ਤੁਹਾਨੂੰ ਮੈਂ ਇਹਨਾਂ ਦਾ ਨੰਬਰ ਦੇ ਦਿਆਂਗਾ, ਤੁਸੀਂ ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨਸ਼ਾਟ ਤੇ ਥੱਲੇ ਚਲਾ ਦਿਆਂਗਾ ਮੈਂ। ਤੇ ਵੰਸ਼ ਸਾਡੇ ਨਾਲ ਆ, ਸਾਡੀ ਤਿਆਰੀ ਹੋ ਗਈ, ਬਸ ਬੈਗ ਪੈਕ ਕਰ ਲਏ ਅਸੀਂ, ਹੈਲਮਟ ਲੈ ਲਏ, ਗੱਡੀਆਂ ਸਾਡੀਆਂ ਤਿਆਰ ਆ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸ ਵੇਲੇ ਜੀ ਆਪਾਂ ਦੀ ਵਾਪਸੀ ਹੋ ਗਈ, ਅਸੀਂ ਆ ਗਏ ਰੋਡ ਤੇ, ਘਰ ਚੋਂ ਆ ਗਏ ਆ ਤੇ ਤੁਹਾਨੂੰ ਮੈਂ ਕੁਝ ਵਿਊ ਦਿਖਾ ਰਿਹਾ ਇੱਥੋਂ ਦਾ ਪਹਾੜੀ ਇਲਾਕੇ ਦਾ। ਤੁਸੀਂ ਪਹਾੜੀ ਇਲਾਕੇ ਦਾ ਵਿਊ ਦੇਖ ਸਕਦੇ ਹੋ। ਪਰਲੀ ਸਾਈਡ ਤੇ ਸਾਹਮਣੇ ਦੇਖੋ ਉੱਥੇ ਕਿਸ ਤਰ੍ਹਾਂ ਦਾ ਵਿਊ ਆ, ਕਿਸ ਤਰ੍ਹਾਂ ਬੱਦਲ ਪਹਾੜ ਦੇ ਉੱਤੇ ਹੈਗੇ ਆ। ਤੇ ਅਸੀਂ ਇਸੇ ਪਹਾੜੀ ਦੇ ਇਲਾਕੇ ਦੇ ਲਾਗੇ ਹੀ ਤੇ ਦੂਸਰੇ ਬੰਦੇ ਆਪਣੇ ਆ ਰਹੇ ਆ ਤੇ ਆਪਣੇ ਕੁਝ ਬੰਦੇ ਅੱਗੇ ਚਲ ਗਏ ਆ, ਦੋ ਇੱਕ ਮੋਟਰਸਾਈਕਲ ਅੱਗੇ ਚਲ ਗਿਆ, ਇੱਕ ਪਿੱਛੇ ਆ। ਤੇ ਆਪਾਂ ਇਸ ਵੇਲੇ ਇੱਥੇ ਖਲੋਤੇ ਆ, ਮੈਂ, ਵੰਸ਼ ਆ, ਅੰਮ੍ਰਿਤਪਾਲ ਭਾਜੀ ਨੇ ਤੇ ਫਿਰ ਰਮੇਸ਼ ਸ਼ਰਮਾ ਜੀ ਨੇ, ਉਧਰ ਭੱਟੀ ਸਾਹਿਬ ਨੇ ਤੇ ਰਿੰਕਾ ਵਾਲੇ ਜੀ ਨੇ। ਅਸੀਂ ਛੇ ਜਣੇ ਆ, ਬਾਕੀ ਸਾਰੇ ਜਾ ਚੁੱਕੇ ਆ। ਅਸੀਂ ਲੇਟ ਹੋ ਗਏ ਤੇ ਅਸੀਂ ਇਸ ਵੇਲੇ ਇੱਥੇ ਆ ਤੇ ਉਹ ਆ ਗਏ ਨੇ ਆਪਣੇ ਬੰਦੇ। ਇਸ ਵੇਲੇ ਜੀ ਬਰਸਾਤ ਸ਼ੁਰੂ ਹੋ ਗਈ ਤੇ ਰਸਤੇ 'ਚ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾਵਾਂਗੇ ਰੋਡ ਦਾ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰਕੇ ਸ਼ੇਅਰ ਕਰ ਦਿਓ। ਹਾਂ, ਤੇ ਇਸ ਵੇਲੇ ਤੁਹਾਨੂੰ ਕੁਝ ਵਿਊ ਦਿਖਾ ਰਹੇ ਹਾਂ। ਰੋਡ ਦਾ ਵਿਊ ਦਿਖਾ ਰਹੇ ਹਾਂ, ਰੋਡ ਦਾ। ਤੇ ਆਸ-ਪਾਸ ਦਾ ਨਜ਼ਾਰਾ ਤੁਸੀਂ ਦੇਖੋ, ਕਿੱਡਾ ਵਧੀਆ ਹਰਿਆਲੀ ਭਰਿਆ ਹੈਗਾ। ਇਸ ਵੇਲੇ ਅਸੀਂ ਬ੍ਰਿਜ ਤੇ ਆ। ਇਸ ਸਮੇਂ ਤੁਸੀਂ ਦੇਖੋ ਇਸ ਸਾਈਡ ਦਾ ਨਜ਼ਾਰਾ, ਇਸ ਸਾਈਡ ਦਾ ਨਜ਼ਾਰਾ, ਇਸ ਸਾਈਡ ਦਾ। ਇੱਥੇ ਮੱਛੀਆਂ ਫੜ ਰਹੇ ਲੋਕੀ, ਨਹਾ ਰਹੇ ਨੇ ਨਾਲ ਨਾਲ। ਸੰਗਤ ਜਾ ਰਹੀ ਹੈ ਬਾਈਕਾਂ ਤੇ। ਜਾ ਰਹੇ। ਇਸ ਵੇਲੇ ਜੀ ਆਪਾਂ ਫੇਰ ਰਸਤੇ 'ਚ ਖਲੋ ਗਏ ਆ ਤੇ ਤੁਹਾਨੂੰ ਇੱਕ ਦ੍ਰਿਸ਼ ਵਿਖਾਉਣ ਲਈ ਖਲੋ ਗਏ ਆ ਤੇ ਇਹੋ ਹੀ ਦ੍ਰਿਸ਼ ਤੁਹਾਨੂੰ ਵਿਖਾਉਂਦੇ ਰਵਾਂਗੇ ਜਿੱਥੇ ਜਿੱਥੇ ਸਾਨੂੰ ਮਿਲੇਗਾ। ਤੁਸੀਂ ਇਸ ਵੇਲੇ ਦੇਖੋ ਜੀ ਲੁੱਕ ਇਸ ਸਾਈਡ ਦਾ ਤੇ ਇਸ ਸਾਈਡ। ਆਪਾਂ ਇੱਥੇ ਖਲੋਤੇ ਆ ਸਿਰਫ ਤੇ ਸਿਰਫ ਤੁਹਾਡੇ ਵਾਸਤੇ ਆ, ਤੁਹਾਨੂੰ ਵਿਊ ਵਿਖਾਉਣ ਲਈ ਕਿ ਕਿਸ ਤਰ੍ਹਾਂ ਦਾ ਵਿਊ ਆ, ਕਿੱਡਾ ਸ਼ਾਨਦਾਰ ਵਿਊ ਆ। ਸਾਹਮਣੇ ਪਹਾੜੀ ਏਰੀਆ ਸਾਰਾ ਤੇ ਬੱਦਲ ਘੁੰਮ ਰਹੇ ਆ, ਬਰਸਾਤ ਵੀ ਪੈ ਰਹੀ ਆ ਮੱਠੀ ਮੱਠੀ ਥੋੜ੍ਹੀ ਥੋੜ੍ਹੀ। ਤੇ ਵਿਊ ਵਿਖਾਉਣ ਲਈ ਤੁਹਾਨੂੰ ਵਾਸਤੇ ਰੁਕੇ ਆ ਇੱਥੇ। ਬਾਕੀ ਗਾਂਹ ਚੱਲ ਗਏ ਤੇ ਅਸੀਂ ਫਿਰ ਜਾ ਰਹੇ ਆ। ਇਸ ਵੇਲੇ ਅਸੀਂ ਇੱਥੇ ਰੋਡ ਦੇ ਉੱਤੇ ਮੌਜੂਦ ਆ ਤੇ ਤੁਹਾਨੂੰ ਵਿਊ ਵਿਖਾਉਣ ਲਈ ਰੁਕੇ ਆ ਤੇ ਬੈਕ ਸਾਈਡ ਦਾ ਤੁਸੀਂ ਵਿਊ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ, ਕਿੱਡਾ ਸ਼ਾਨਦਾਰ ਵਿਊ ਆ। ਸਾਰਾ ਬੱਦਲ ਬੱਦਲ ਹੋਏ ਪਏ ਆ, ਪਹਾੜੀ ਇਲਾਕਾ ਸਾਰਾ ਹੀ ਟੋਟਲ। ਇਸ ਵੇਲੇ ਜੀ ਅਸੀਂ ਬ੍ਰਿਜ ਤੇ ਆ ਤੇ ਤੁਹਾਨੂੰ ਇਸ ਸਾਈਡ ਦਾ ਨਜ਼ਾਰਾ ਦਿਖਾ ਰਹੇ ਆ। ਇਹ ਦਰਿਆ ਪੈਂਦਾ, ਦਰਿਆ ਦੇ ਬੈਕ ਸਾਈਡ ਦਾ ਨਜ਼ਾਰਾ ਦੇਖ ਲਓ ਇਸ ਸਾਈਡ ਦਾ।
ਇਹ ਇਸ ਵੇਲੇ ਧੁੰਦ ਹੀ ਧੁੰਦ ਹੋਈ ਪਈ ਆ ਤੇ ਇਸ ਸਾਈਡ ਵੀ ਧੁੰਦ ਹੀ ਧੁੰਦ ਹੋਈ ਪਈ ਆ, ਬੱਦਲ ਆਏ ਪਏ ਤੇ ਇਸ ਵੇਲੇ ਮੌਸਮ ਖਰਾਬ ਹੋ ਰਿਹਾ ਥੋੜਾ। ਇਸ ਵੇਲੇ ਜੀ ਅਸੀਂ ਰਸਤੇ 'ਚ ਆ, ਚਿੰਤਪੁਰਨੀ ਰਸਤੇ ਤੇ ਜਾ ਰਹੇ ਹਾਂ ਚਿੰਤਪੁਰਨੀ ਧਾਮ ਵੱਲ ਨੂੰ, ਤੇ ਬਰਸਾਤ ਸ਼ੁਰੂ ਹੋ ਗਈ ਬਹੁਤ ਤੇਜ਼ ਤੇ ਆਪਾਂ ਕੱਜੇ ਗਏ ਆ ਪੂਰਾ ਇਸ ਸਾਈਡ ਵੀ, ਤੇ ਬਰਸਾਤ ਬਹੁਤ ਤੇਜ਼ ਸ਼ੁਰੂ ਹੋ ਗਈ ਤੇ ਆਪਾਂ ਇੱਥੇ ਰਸਤੇ 'ਚ ਆ, ਹੁਣ ਅਸੀਂ ਜਾ ਰਹੇ ਹਾਂ ਗਾਂਹ ਨੂੰ। ਇਸ ਵੇਲੇ ਜੀ ਹਾਲਾਤ ਕੁਛ ਇਸ ਤਰ੍ਹਾਂ ਦੇ ਹੋ ਗਏ, ਅਸੀਂ ਆ ਗਏ ਆ ਬੰਗਲਾ ਮੁਖੀ, ਦਰਸ਼ਨ ਕਰਾਂਗੇ ਇੱਥੇ। ਇਸ ਵੇਲੇ ਜੀ ਦੇਖ ਲਓ ਤੁਸੀਂ, ਅਸੀਂ ਆ ਗਏ ਬੰਗਲਾ ਮੁਖੀ ਤੇ ਸਾਹਮਣੇ ਮੰਦਿਰ ਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਸ ਵੇਲੇ ਹਾਲਾਤ ਇਸ ਤਰ੍ਹਾਂ ਦੇ ਹੋਏ ਆ, ਅਸੀਂ ਰੇਨਕੋਟ ਪਾਇਆ, ਬੈਗ ਤੇ ਵੀ ਪਾਇਆ ਵਾ ਤੇ ਅਸੀਂ ਇਸ ਵੇਲੇ ਇੱਥੇ ਮੌਜੂਦ ਆ, ਹੈਲਮਟ ਪਾਇਆ, ਬਰਸਾਤ ਬਹੁਤ ਹੋ ਰਹੀ ਆ। ਤੁਹਾਨੂੰ ਬੰਗਲਾ ਮੁਖੀ ਦਾ ਇੱਥੋਂ ਦਾ ਵਿਊ ਦਿਖਾ ਰਹੇ ਆ, ਕਿਸ ਤਰ੍ਹਾਂ ਦਾ ਵਿਊ ਹੈਗਾ। ਤੇ ਮੰਦਿਰ ਅੰਦਰ ਆ, ਤੁਹਾਨੂੰ ਦਿਖਾਉਂਦੇ ਹੁਣ ਥੋੜ੍ਹੀ ਦੇਰ 'ਚ ਕੀ ਵਿਊ ਹੈਗਾ। ਦਰਸ਼ਨ ਕਰਕੇ ਤੇ ਫਿਰ ਦੱਸਦੇ ਆ, ਅਗਰ ਤੁਹਾਨੂੰ ਵੀ ਦਰਸ਼ਨ ਕਰਾ ਸਕੇ ਤੇ ਕਰਾਵਾਂਗਾ ਜ਼ਰੂਰ ਮੈਂ। ਇੱਥੋਂ ਲਵਾਂਗੇ ਪ੍ਰਸ਼ਾਦ ਤੇ ਸਮਾਨ ਆਪਣਾ ਇੱਥੇ ਰੱਖਿਆ, ਅਸੀਂ ਆ ਬਾਈ ਜੀ ਹੋਰਾਂ ਕੋਲੋਂ ਪ੍ਰਸ਼ਾਦ ਲੈ ਰਹੇ ਆ ਆਪਣਾ। ਤੇ ਬੰਗਲਾ ਮੁਖੀ ਪਹੁੰਚ ਚੁੱਕੇ ਆ ਇੱਥੇ ਤੇ ਦਰਸ਼ਨ ਕਰ ਰਹੇ ਹਾਂ ਅਸੀਂ। ਥੋੜੀ ਦੇਰ 'ਚ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਅਗਰ ਵੀਡੀਓ ਬਣਾਉਣ ਦੀ ਇਜਾਜ਼ਤ ਹੋਈ ਤਾਂ ਅਸੀਂ ਵੀਡੀਓ ਬਣਾਵਾਂਗੇ ਜ਼ਰੂਰ ਇੱਥੋਂ ਦਾ। ਬਾਕੀ ਤੁਹਾਨੂੰ ਲੁੱਕ ਕੁਝ ਦਿਖਾ ਦਿੰਦੇ ਹਾਂ, ਬਰਸਾਤ ਹੋ ਰਹੀ ਆ ਤੇ ਸਾਹਮਣੇ ਰੈਕ ਆ ਜੁੱਤੀਆਂ ਜੋ ਵੀ ਰੱਖਣ ਦਾ, ਤੇ ਅਸੀਂ ਇੱਥੇ ਇਸ ਵੇਲੇ ਸਮਾਨ ਰੱਖਿਆ ਭਾਜੀ ਹੋਰਾਂ ਕੋਲ। ਬਾਕੀ ਪ੍ਰਸ਼ਾਦ ਲੈਣੇ, ਫਿਰ ਮਿਲਦੇ ਹਾਂ। ਇਸ ਵੇਲੇ ਜੀ ਅਸੀਂ ਆ ਗਏ ਹਾਂ ਅੰਦਰ, ਮੰਦਿਰ 'ਚ ਜਾ ਰਹੇ ਹਾਂ ਤੇ ਪੌੜੀਆਂ ਆਪਾਂ ਨੂੰ ਉੱਤਰ ਕੇ ਜਾਣਾ ਪਊਗਾ ਪਹਿਲਾਂ। ਤੇ ਇਸ ਵੇਲੇ ਅਸੀਂ ਪੌੜੀਆਂ ਉਤਰ ਰਹੇ ਹਾਂ, ਨਾਲ ਮੇਰੇ ਵੰਸ਼ ਆ ਤੇ ਆਪਣੇ ਬਾਕੀ ਭਾਜੀ ਹੋਣੀ ਨਾਲ ਨੇ, ਉਹ ਵੀ ਨਾਲ ਹੀ ਜਾ ਰਹੇ ਆਪਣੇ। ਤੇ ਆਪਾਂ ਦਾ ਫਸਟ ਟਾਈਮ ਟੂਰ ਹੈ ਇੱਥੇ ਤੇ ਅਸੀਂ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਥੋਂ ਦਾ।
ਤੇ ਮੇਰੇ ਬੱਚੇ ਖਾ ਲਓ।
ਬੰਗਲਾ ਮੁਖੀ।